ਬੈਠਾ ਕਾਬਲੀ ਬੇਗ ਇਹ ਵੀ ਚਾਹੀਦਾ ਵਾ। ਪੰਜਵਾਂ ਮੈਂ, ਚਾਰ ਇਹ, ਪੈਂਤੀ ਹਜ਼ਾਰ ਬੰਦਾ ਦੇ ਦੇ। ਗੁਰੂ ਹਰਗੋਬਿੰਦ ਮਹਾਰਾਜ ਦੋਵਾਂ ਦਿਨਾਂ ਚ ਘੋੜਿਆਂ ਸਮੇਤ ਇੱਥੇ ਖਿਲਾਰੂ ਲਿਆ ਕੇ। ਹੁਣ ਇੱਕ ਚੀਜ਼ ਸਮਝਣ ਵਾਲੀ ਆ, ਲਲਾ ਬੇਗ ਗੁਰੂ ਹਰਗੋਬਿੰਦ ਮਹਾਰਾਜ ਨੂੰ ਫੜਨ ਚੱਲਿਆ ਤੇ ਸਾਰਾ ਆਪਣਾ ਹੀ ਟੱਬਰ ਲੈ ਚੱਲਿਆ, ਭਰਾ ਲੈ ਲਿਆ, ਭਤੀਜੇ ਲੈ ਲਏ, ਭਾਣਜਾ ਲੈ ਲਿਆ। ਕਾਰਨ ਕੀ ਆ? ਬਸ ਆਹ ਕਾਰਨ ਸਮਝ ਲੱਗ ਗਿਆ ਤਾਂ ਅੱਜ ਦੀ ਸਿਆਸਤ ਦੀ ਸਾਰੀ ਕੁੰਡੀ ਸਮਝ ਲੱਗ ਜਾਣੀ ਤੁਹਾਨੂੰ। ਕਾਰਨ ਕੀ ਆ? ਅਸਲ ਵਿੱਚ ਲਲਾ ਬੇਗ ਨੂੰ ਕਿਸੇ ਨੇ ਦੱਸਿਆ ਵੀ ਅਗਲੇ ਬੰਨੇ ਆ ਕੜਾਹ ਖਾਣੇ ਤੇ ਮਾਂਹ ਦੀ ਦਾਲ ਪੀਣ ਵਾਲੇ ਸਾਧ ਬਾਬੇ, ਲੰਮੇ ਲੰਮੇ ਚੋਲਿਆਂ ਵਾਲੇ, ਉਹਨਾਂ ਨੂੰ ਕੀ ਪਤਾ ਸਰਕਾਰ ਨਾਲ ਲੜੀਦਾ ਕਿੱਦਾਂ। ਇਹਦੇ ਗੁਰੂ ਹਰਗੋਬਿੰਦ ਮਹਾਰਾਜ ਨੇ ਧੱਕੇ ਨਾਲ ਤਲਵਾਰਾਂ ਫੜਾਈਆਂ, ਧੱਕੇ ਨਾਲ ਤੀਰ ਕਮਾਨ ਫੜਾਏ ਆ। ਜੋ ਜੱਟ, ਛੀਂਬਾ, ਨਾਈ, ਝਿਊਰ, ਮਜਬੀ, ਰੰਗਰੇਟਾ ਇਕੱਠਾ ਕਰਕੇ ਗੁਰੂ ਹਰਗੋਬਿੰਦ ਫੌਜ ਬਣਾਈ ਫਿਰਦਾ। ਗੁਰੂ ਹਰਗੋਬਿੰਦ ਨੂੰ।